ਕਿ ਤੁਸੀਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚੌਥਾ ਬਜਟ ਜੋ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਅੱਜ ਪੰਜਾਬ ਦੀ ਵਿਧਾਨ ਸਭਾ ਚ ਪੇਸ਼ ਕੀਤਾ ਉਸ ਪ੍ਰੈਸ ਬਾਸਟਨ ਨੂੰ ਕਵਰ ਕਰਨ ਲਈ ਪਹੁੰਚੇ ਬਹੁਤ ਬਹੁਤ ਸ਼ੁਕਰੀਆ ਸਾਡੇ ਫਾਈਨੈਂਸ ਡਿਪਾਰਟਮੈਂਟ ਦੇ ਸਾਰੇ ਅਫੀਸਰ ਵਿਅਕਤੀ ਮੇਰੇ ਨਾਲ ਮੌਜੂਦ ਨੇਗੇ ਜਿਨ੍ਹਾਂ ਨੇ ਕਾਫੀ ਟਾਈਮ ਲਗਾ ਕੇ ਸਮਾਂ ਲਗਾ ਕੇ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ ਅੱਛੀ ਡਿਸਕਸ਼ਨ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਚ ਬਣੀ ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ 2002 ਤੋਂ ਲੈ ਕੇ 2022 ਤੱਕ ਦੋ ਬਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਬਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨੌਜਵਾਨ ਲਈ ਰੋਡਮੈਪ ਸੀ ਨਾ ਪੰਜਾਬ ਦੇ ਕਿਸਾਨ ਲਈ ਰੋਡਮੈਪ ਸੀ ਨਾ ਪੰਜਾਬ ਦੇ ਮਲਾਜਮਾਂ ਵਾਲੀ ਰੋਡ ਮੈਪ ਸੀ ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੀਆਂ ਨਵੇਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਭਾਜਪਾ ਦੇ ਸਮੇਂ ਹੋਈ ਕਾਂਗਰਸ ਪਾਰਟੀ ਦੇ ਸਮੇਂ ਹੋਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਘੜੀ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਮੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮਿਲਿਆ ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ ਨੌਜਵਾਨਾਂ ਨੇ ਸੁਣਿਆ ਕਿ ਚਿਟਾਣਾ ਦਾ ਕੋਈ ਨਸ਼ਾ ਪੰਜਾਬ ਚ ਆਇਆਗਾ। ਔਰ ਉਸ ਸਮੇਂ ਪੰਜਾਬ ਚ ਅਕਾਲੀ ਦਲ ਭਾਜਪੀ ਦੀ ਸਰਕਾਰ ਸੀ। ਔਰ ਉਸ ਨੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਭਾਜਪੀ ਨੇ ਲਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ 2017 ਚ ਸਰਕਾਰ ਬਣਾਈ। ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨਹੀਂ ਬਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋਗੇ। ਚਲੇ ਗਏ ਹੁਣ ਕੈਪਟਨ ਸਾਹਿਬ ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ ਜਿਹੜੀ ਵਚਦੀ ਖੁੱਛਦੀ ਕਾਂਗਰਸ ਆ ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ ਰੰਦਾ ਕਿਹਾ ਸੀ ਕਿ ਪੰਜਾਬ ਚੋਂ ਚਿਟਾ ਖਤਮ ਕਰੂੰਗਾ ਪੰਜਾਬ ਚੋਂ ਨਸ਼ਾ ਖਤਮ ਕਰੂੰਗਾ ਪਰ ਨਹੀਂ 5 ਸਾਲ ਜੋ ਡਿਜ਼ਾਈਨ ਜੋ ਸਾਜਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ ਉਸੇ ਸਾਜਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ ਕੈਪਟਨ ਸਾਹਿਬ ਨੇ ਦਿੱਤਾ ਇਹ ਸੱਚ ਹੈ ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ आई ਤੌਣ ਸਰ ਸਭ ਤੋਂ ਪਹਿਲਾ ਹਮਲਾ ਅਸੀਂ ਨਸ਼ਾ ਕੋਰਾ ਦੇ ਖਿਲਾਫ ਕੀਤਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਪੰਜਾਬ ਦੇ ਨੌਜਵਾਨੇ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ ਤੁਸੀਂ ਸਾਰੇ ਗਵਾਹ ਹੋਗੇ ਮੈਂ ਵੀ ਉਸ ਪੰਜਾਬ ਕੈਬਨਟ ਦਾ ਹਿੱਸਾ ਜਿਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਜਾਰੀ ਹੋਇਆ ਪਹਿਲੀ ਕੈਬਨਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ ਚੱਲਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਟ ਦੇ ਅੰਦਰ 30000 ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੋਜ਼ਗਾਰ ਦੇ ਨੇੜੇ ਜਾਊਗਾ ਔਰ ਰੋਜ਼ਗਾਰ ਪ੍ਰਾਪਤੀ ਬਲ ਬਦੂ ਇਹ ਬਹਿਮ ਜਿਹੜੀ ਆ ਪੰਜਾਬ ਜਾਰੀ ਆ ਅੱਜ ਅਸੀਂ 50000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਵਿਸ਼ਵਾਸ ਬਹਾਲ ਕੀਤਾਗਾ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਾਹਰ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ ਕਿਉਂਕਿ ਉਜੜਦੇ ਪੰਜਾਬ ਦੀ ਨਹੀਂ ਕਿ ਪੰਜਾਬ ਨੂੰ ਕਿਵੇਂ ਉਜਾੜਨਾਗਾ ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ ਇਹ ਦੀਨី ਕਾਂਗਰਸ ਪਾਰਟੀ ਨੇ ਰੱਖੀ ਅਕਾਲੀ ਦਲ ਬੀਜੇਪੀ ਨੇ ਰੱਖੀ ਪਰ ਲੇਕਿਨ ਅਸੀਂ ਇੱਕ ਵਸਦਾ ਪੰਜਾਬ ਬਣਾ ਰਹੇ ਹਾਂ ਇੱਕ ਉਹ ਪੰਜਾਬ ਜਿਹੜਾ ਕੁਗ ਵਸਦਾ ਹੁੰਦਾ ਸੀਗਾ ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ 1 ਸੂਬਾਗਾ ਅੱਜ ਅਸੀਂ ਯੂ نو ਵਸਦਾ ਪੰਜਾਬ ਬਣਾ ਰਹੇ ਹਾਂ ਜਿਹੜਾ ਕਿ ਅਕਾਲੀ ਦਲ ਬੀਜੇਪੀ ਜਾਂ ਕਾਂਗਰਸ ਦੇ ਸਮੇਂ ਉਹ ਜਿਹੜਾ ਪੰਜਾਬ ਬਣਾਤਾ ਸੀ ਇਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ ਜਦੋਂ ਪੰਜਾਬ ਵਿੱਚ ਕਾਲੀਦਰ ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੋਸ਼ ਇਨਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ ਕੈਬਨਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਦੇ ਕਿਵੇਂ ਵਧਾਇਆ ਸੀ ਇਹ ਸਾਰਾ ਪੰਜਾਬ ਜਾਣਦਾ ਪਰ ਲੇਕਿਨ ਅਸੀਂ ਕੀ ਵਧਾਇਆ ਅਸੀਂ ਪੰਜਾਬ ਬਾਦ ਵਧਾਇਆਗਾ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ ਅਸੀਂ ਪਰਿਵਾਰਵਾਦ ਨਹੀਂ ਪਧਾਇਆ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ ਜਿਹੜਾ ਪਰਿਵਾਰ ਬਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ ਕਿਉਂਕਿ ਤੁਸੀਂ ਅੱਜ ਵੀ ਗਵਾਂਗੇ ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ ਪਰ ਲੇਕਿਨ ਅੱਜ ਵੀ ਉਹ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੱਗੇ ਜਾ ਰਹੀ ਹੈ ਪੰਜਾਬ ਬਾਦ ਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹਨੇ ਕਿ 17 ਚ ਪਹਿਲੀ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਨੇ 17 ਚ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2022 ਚ ਦੂਜੀ ਇਲੈਕਸ਼ਨ ਲੜੀ ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ ਹੁਣ ਤੱਕ ਰਵਾਇਤੀ ਪਾਰਟੀਆਂ ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰੰਜਾ 17 ਦੇ ਵਿੱਚ ਆਵਾਦਵੀ ਪਾਰਟੀ ਨੇ ਡੈਬਿਊ ਕੀਤਾ ਆਵਾਦਵੀ ਪਾਰਟੀ ਨੇ ਇਲیکشن ਲੜੀ ਤਾਂ ਵੀ ਵਿਧਾਇਕ ਆਏ ਔਰ ਇਹ ਤਾਂ 2022 ਚ ਲੜੀ ਤਾਂ 99 ਵਿਧਾਇਕ ਆਏ ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ ਬੋਟ ਦਿੱਤੀ ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਬੋਟ ਦਿੱਤੀ ਬਦਲਾਅ ਨੂੰ ਬੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਅ ਜਿਹੜਾ ਉਹ جاری ਆ ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਦਾ ਬਦਲਾ ਵਾਲਾ ਬਚਤ ਰੱਖਿਆ ਗਿਆ ਬਦਲਦਾ ਪੰਜਾਬ ਸੋ ਮੇਰਾ ਕਹਿਣ ਦਾ ਪਾਪ ਜਿਹੜੇ ਮਰਜ਼ੀ ਖੇਤਰ ਚ ਦੇਖ ਲੀਏ ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ ਚ ਲਾ ਮਿਸਾਲ ਤਰੱਕੀ ਕੀਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3 ਸਾਲਾਂ ਚ ਜਿਹੜੇ ਕਾਲੀ ਦਲ ਦੇ 5 ਸਾਲ ਕਾਂਗਰਸ ਦੇ 5 ਸਾਲ ਉਹਨਾਂ ਦੇ 5-5 ਸਾਲ ਲਾ ਲੀਏ ਤਾਂ ਆਮ ਆਦਮੀ ਪਾਰਟੀ ਦੇ 3 ਸਾਲ ਲਾ ਲੀਏ ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ ਚਾਹੋ ਕੈਪੀਟਲ ਦੀ ਗੱਲ ਆ ਕੈਪੀਟਲ ਕ੍ਰिएशन ਦੀ ਗੱਲ ਆ ਕੈਪੀਟਲ ਐਸੈਟ ਦੀ ਗੱਲ ਆ ਚਾਹੋ ਰੈਵਨਿਊ ਵਧਾਉਣ ਦੀ ਗੱਲ ਆ ਚਾਹੋ مالی ਖਰਚੇ ਘਟਾਉਣ ਦੀ ਗੱਲ ਆ ਚਾਹੋ ਨੌਕਰੀਆਂ ਦੇਣ ਦੀ ਗੱਲ ਆਗੀ ਅਸੀਂ ਤਿੰਨਾਂ ਸਾਲਾਂ ਚ ਉਹਨਾਂ ਦੇ ਪੰਜ-ਪੰਜ ਸਾਲਾਂ ਨਾਲ ਪਾਰੂ ਆ ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾਗਾ ਕੇ ਕ੍ਰਾਪਸ਼ਨ ਖਤਮ ਕਰਨਾ ਉਸ ਵੇਲੇ ਮਨੂੰ ਸਿਖਰਾਂ ਤੇ ਲੈ ਕੇ ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ ਸੋ ਮੇਰਾ ਕਹਿਣ ਦਾ ਭਾਵ ਆ ਕਿਆਜ ਪੰਜਾਬ ਜਿਹੜਾ ਕਿਸੇ ਸਮੇ ਉਜੜਦਾ ਪੰਜਾਬ ਬਣ ਗਿਆ ਸੀ ਅੱਜ ਉਬਸਤਾ ਪੰਜਾਬ ਬਣ ਗਿਆ ਅੱਜ ਕਿਸੇ ਸਮੇ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ ਕਿਉਂਕਿ ਪੰਜਾਬ ਚ ਲਾਈਟ ਹੀ ਨਹੀਂ ਆਉਂਦੀ ਸੀਗੀ ਬਿਜਲੀ ਨਹੀਂ ਆਉਂਦੀ ਸੀਗੀ ਅੱਜ ਬੱਤੀ ਫੁੱਲ ਪੰਜਾਬ ਬਣ ਗਿਆ ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ ਪੰਜਾਬ ਦੇ ਕਿਸਾਨ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ ਇਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਹੈ ਜਿਵੇਂ ਗੱਲ ਕਰਾਂ 200 25 26 ਬਜਟ ਦੀ 2025 26 ਚ ਦੇ ਬੈਠਦੀ ਤਾ ਇਹ ਬਜਟ ਜਿਹੜਾ ਸੀ ਇਹਦੇ ਚ ਐਕਸਪੈਂਡੀਚਰ ਤੇ ਅਨਮਾਨ ਲਾਇਆ ਤੇ ਕਿ 236000 ਕਰੋੜ ਰੁਪਏ 236080 ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇ ਕਿ ਉਹ 2025-26 ਦੀ ਲਾਏ ਦੇਗੇ ਜਿਹਦੇ ਅੰਦਰ ਟੋਟਲ ਰੈਵਨਿਊ ਰੀਸੀਟ ਜੜੀਆਂ ਨੇਗੀਆਂ ਟੋਟਲ ਰੈਵਨਿਊ ਰੀਸੀਟ ਜੜੀਆਂ ਨੇਗੀਆਂ ਉਹ 1 ਲੱਖ 11740 ਕਰੋੜ ਰੁਪਏ ਜਿਹਦੇ ਵਿੱਚ 8% ਦਾ ਵਾਅਦਾ ਅਸੀਂ ਅਨੁਮਾਨਿਤ ਕੀਤਾ ਕਿ 8% ਦੇ ਵਾਅਦੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ ਇਸੇ ਤਰੀਕੇ ਐਸਟੀਮੇਟ ਆਫ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰੀਸੀਟਸ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰਸੀਦ ਦੇ ਅੰਦਰ 75466 ਰੁਪਏ 75466 ਇਹਦੇ ਵਿੱਚ ਵੀ ਤੁਸੀਂ 10% ਜਿਹੜਾ ਉਹ ਵਾਦਾ ਕੀਤਾਗਾ ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ 1 ਲੱਖ 35698 ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ कैपिटल एक्सपेंडिचर इफेक्टिव कैपिटल एक्सपेंडिचर जोड़ा वो ग्यारह नौ सौ सत्त करोड़ रुपए कि काफ़ी बड़ा वादा गा इस तरीके इफेक्टिव रेवेन्यू डेफिशट जो बीस हज़ार तीन सौ बवंजा करोड़ रुपए यानी कि टू पॉइंट फाइव वन इकवंजा ऑफ द जी एस डी पी इस तरीके फिजल डेफिसट चौंती हज़ार दो सौ एक करोड़ रुपए ਯਾਨੀ ਕਿ 3.384% 3.84% ਦੀ ਆਫ ਦਿ ਜੀਐਸਡੀਪੀ ਸੋ ਜੀਐਸਡੀਪੀ ਜਿਹੜੀ ਆ ਉਹ ਕਰੰਟ ਇਅਰ ਚ 9% ਦੀ ਵਾਦੇ ਦੇ ਨਾਲ ਉਹਨੇ ਗਰੋਥ ਕੀਤਾਗਾ ਔਰ ਅਗਲੇ ਸਾਲ ਅਸੀਂ ਜੀਐਸਡੀਪੀ ਜਿਹੜੀ ਆ ਉਹਦਾ ਵਾਦਾ 10% ਦੀ ਟਾਰਗੇਟ ਕੀਤਾ ਕਿ 10% ਦੀ ਸਾਡਾ ਵਾਦਾ ਹੋਊਗਾ ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ ਦੇ ਨਾਲ ਦੀ ਨਾਲ ਜੇ ਤੁਸੀਂ ਚਾਹੋ ਤਾਂ ਮੈਂ ਕੱਲੇ-ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰ ਦਾ ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25 26 ਦੇ ਅੰਦਰ GSTP 10% ਰੈਟ ਦੀ ਉਮੀਦ ਹੈ ਜਿਹਦਾ ਕਿ ਕੋਲ ਟੋਟਲ 89301 ਕਰੋੜ ਰੁਪਏ ਹੋਵੇਗੀ ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 89538 ਕਰੋੜ ਰੁਪਏ ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ ਵਿੱਚ ਦਰਜ ਕੀਤਾ ਗਿਆ ਜੋ ਇੱਕ ਵੈਸਪਨ ਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਉਤਾਰਨ ਦਾ ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮજબૂત ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਅਕਰਮਬਾਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ ਸੋ ਇਥੋਂ ਸੱਦ ਹੁੰਦਾ ਕਿ ਅਸੀਂ ਫਿਸਕਲ ਕਨਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂਗੇ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਹੈ ਜਿਹਦੇ ਅੰਦਰ ਅਸੀਂ ਵਕ ਵਕ ਉਹ ਬੰਦ ਕੀਤੇ ਨੇ ਕਿ ਔਰ 5000 ਅਸੀਂ ਨੌਜਵਾਨਾਂ ਨੂੰ ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ ਚ ਭਰਤੀ ਕਰਾਂਗੇ ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ ਤਾਂ ਕਿ ਸਾਡਾ ਉਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾਗਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾਗਾ ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਵਾਸ ਕੇ ਕਿਉਂਕਿ ਵੈਸੇ ਤਾਂ ਹੈ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਉੱਤੇ ਕੰਮ ਕਰਨ ਦੀ ਕਿਉਂਕਿ ਪੰਜਾਬ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਹੈ ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਸੋਚਨੇ ਆ ਕਿ ਪੰਜਾਬ ਜਿਹੜਾ ਇਸ ਦੇ ਹਿੱਸੇ ਸਾਬੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ ਤੋਂ ਖਤਮ ਕਰੀਏ ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਆ ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਡਰਾਈਲ ਵੀ ਲਾਇਆ ਨੇਗੇ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਕਬੰਦ ਅਸੀਂ ਇਸ ਉਦਿਤ ਬਲਟ ਕੀਤਾ ਗਿਆ ਦੇ ਨਾਲ ਦੀ ਨਾਲ ਅਸੀਂ ਡਰਗ ਸੈਂਸਸ ਜਿਹੜੀ ਆ ਬਹੁਤ ਵੱਡੀ ਗੱਲ ਹੈ ਕਿ ਡਰਗ ਸੈਂਸਸ ਅਸੀਂ ਪੰਜਾਬ ਚ ਕਰਾ ਰਹਿਆਂਗੇ ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਬੇਰਵੇਕਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸਭਾਵਨਾ ਹੈ ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਾਹਨ ਆ ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB ਵਾਹਨ ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਨ੍ਹਾਂ ਦਾ ਹੈੱਡਕੁਆਰਟਰ ਬਣਾਉਣ ਲਈ ਉਹਦੀ ਵੀ ਤਸਵੀਰ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ ਸੋ ਇਸ ਤੋਂ ਬਿਨਾ ਚਾਹੇ ਉਹ ਖੇਡਾਂ ਦੀ ਗੱਲ ਕਰੀਏ ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ ਲਗਭਗ 988 ਕਰੋੜ ਰੁਪਏ 988 ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ 979 ਕਰੋੜ ਰੁਪਏ ਜਿਹੜੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ ਖੇਡ ਮੈਦਾਨਾਂ ਤੇ ਖਰਚੇ ਜਾਣਗੇ ਤਾਂ ਕਿ ਸਾਡੇ ਨੌਜਵਾਨ ਉਹ ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਨੂੰ ਰੁਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ ਚ ਆਉਣਗੇ ਖੇਡ ਮੈਦਾਨਾਂ ਚ ਆਉਣਗੇ ਔਰ ਪੰਜਾਬ ਦਾ ਨਾਮ ਉੱਚਾ ਕਰਨਗੇ ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀਦਰ ਬੀਜੇਪੀ ਦੀ ਸਰਕਾਰ ਸੀ ਜਾ ਕਾਂਗਰਸ ਪਾਰਟੀ ਦੀ ਸਰਕਾਰ ਸੀ ਜੀ ਉਹਨਾਂ 10 ਸਾਲ ਦਾ ਲੇਖਾ ਜੋਖਾ ਕਰ ਲਈ 2012 ਤੋਂ 22 ਸੱਕ 22 ਤੱਕ ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟਾ ਉਹ ਕਿਤੇ ਚੌਖਾ ਉਹਦੇ ਵਿੱਚ ਜਿਹੜਾ ਵਾਅਦਾ ਕਰ ਇਸ ਤੋਂ ਬਿਨਾ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਉਹਦੇ ਅੰਦਰ 881 ਮਹੱਲਾ ਕਲੀਨਿਕ ਅਸੀਂ ਆਲਰੇਡੀ ਸਥਾਪਿਤ ਕਰ ਚੁੱਕੇ ਹਾਂ ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਦਾ ਮੈਂ ਪੰਜਾਬ ਦੇ ਲੋਕਾਂ ਨਾਲ ਤੁਹਾਡੇ ਜਰੀਏ ਸਮਝੀ ਕਰ ਰਿਹਾ ਕਿ ਜਿਹੜੇ 45 ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ 45 ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ ਜਿਨ੍ਹਾਂ 'ਚੋਂ 16 ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੂਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ 29 ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਵਤ ਸਿਹਤ ਜਿਵੇਂ ਬੀਮਾ ਯੋਜਨਾ ਚਾਹੁੰਦੇ ਸੀ ਮੁੱਖ ਮੰਤਰੀ ਸਰਵਤ ਸਿਹਤ ਬੀਮਾ ਯੋਜਨਾ ਚਾਹੁੰਦੇ ਸੀਗੇ ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ 65 ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿलीज ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲੀਕਿਆ ਕਿ ਸਾਰੀਆਂ 65 ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸੜੀ ਯੋਜਨਾ ਕੀ ਬੀਮਾ ਯੋਜਨਾ ਚ ਕਵਰ ਹੋਣਗੀਆਂ ਔਰ ਉਹਦੇ ਅੰਦਰ ਇਲਾਜ ਕਰਾਉਣ ਦੀ ਅੱਗੇ ਸੀਮਾ ਸੀ ਕਿ 5 ਲੱਖ ਰੁਪਏ ਤੱਕ ਦਾ ਨਾਲ ਹੁੰਦਾਗਾ ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ 10 ਲੱਖ ਰੁਪਏ ਤੱਕ ਕੀਤੀ ਹੈ ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਵਤ ਬੀਮਾ ਯੋਜਨਾ ਮੁੱਖ ਮੰਤਰੀ ਬੀਮਾ ਯੋਜਨਾ ਚ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਹੈਗਾ ਇਹ ਵੱਡਾ ਮੈਂ ਸਾਰੇ ਸਾਰੇ ਸਵਾਲ ਜਿਹੜਾ ਜਦਾ ਹੈ ਕੈਸ਼ਲੈਸ ਕੈਸ਼ਲੈਸ ਪਹਿਲੇ ਇੱਕ ਵਾਰ ਬੋਲੀਏ ਹਾਂ ਜੀ ਬਈ ਨਾ ਫੁੱਲਿਆ ਬਦਨੰਦ ਮੈਨੂੰ ਹੁਣ ਸਾਡੇ ਸਵਾਲ ਲੈ ਲਓ ਨਾ ਜੀ ਮੈਂ ਸਵਾਲ ਵੀ ਲੈ ਲੈਣੇ ਆ ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦੋ ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦੋ ਸੋ ਮੇਰਾ ਕਹਿਣ ਦਾ ਪਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ 3 ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ 3 ਸਾਲ ਦੀ ਸਰਕਾਰ ਤੇ ਕਾਂਗਰਸ ਅਕਾਲੀਦਰ ਬੀਜੇਪੀ ਦੇ 5-5 ਸਾਲ 12 ਤੋਂ 17 ਦੀ ਗੱਲ ਕਰੀਏ 12 ਤੋਂ 17 ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ ਜੇ ਬੈਠ ਦੀ ਗੱਲ ਹੈ ਸਟੈਂਪ ਦੀ ਗੱਲ ਕਰੀਏ ਤਾਂ 12000 ਇਕੱਠੇ ਹੋਏ ਜਿਹੜੇ ਵੈਟ ਦੀ ਗੱਲ ਕਰੀਏ 66000 ਹੋਏ ਸੋ ਟੋਟਲ ਜਿਹੜਾ ਕੈਪੈਕਸ ਦੇ ਅੰਦਰ ਕੈਪੀਟਲ ਦੇ ਅੰਦਰ 14000 ਰੁਪਏ ਖਰਚ ਹੋਇਆ ਸੋ ਕਾਂਗਰਸ ਦੇ 5 ਸਾਲਾਂ ਦੇ ਦੌਰਾਨ 19000 ਖਰਚ ਹੋਇਆ ਕੈਪੈਕਸ ਦੀ ਗੱਲ ਕਰਦਾ ਮੈਂ ਕੈਪੀਟਲ ਦੀ ਗੱਲ ਕਰਦਾ ਮੈਂ ਤੁਹਾਨੂੰ ਇਅਰ ਵਾਈਜ਼ ਵੀ ਦੱਸ ਸਕਦਾਗਾ ਜੇ ਪਹਿਲੇ 12 ਤੋਂ ਲੈਣਾ ਹੈ ਤਾਂ 12 ਤੋਂ ਦੱਸ ਦਿੰਨਾ ਤੁਹਾਨੂੰ 12 ਤੋਂ ਲੈ ਕੇ 17 ਤੱਕ 12 ਤੋਂ 13 1916 ਰੁਪਏ 1916 ਕਰੋੜ ਰੁਪਏ ਖਰਚ ਹੋਏ ਔਰ 13 14 ਚ 2200 ਕਰੋੜ ਰੁਪਏ ਖਰਚ ਹੋਏ 14 15 ਚ 3100 ਖਰਚ ਹੋਏ 15 16 ਚ 3000 ਖਰਚ ਹੋਏ ਔਰ 16 17 ਕਮਕੀ ਇਲੈਕਸ਼ਨ ਦਾ ਵਰਾ ਸੀਗਾ ਉਦੋਂ 4346 ਕਰੋੜ ਰੁਪਏ ਖਰਚ ਹੋਏ ਇਹ ਕੈਪੀਟਲ ਦੇ ਇਹ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ ਬੀਜਪੀ ਬੀਜਪੀ ਯੋ ਕਾਲੀਜ ਦੀ ਸਰਕਾਰ ਦੇ ਸਮੇਂ ਖਰਚ ਹੋਏ ਔਰ ਉਸ ਤੋਂ ਬਾਅਦ ਹੋਨੇ ਕਾਂਗਰਸ ਪਾਰਟੀ ਦੇ ਸਮੇਂ 'ਚ ਇਹਦੇ ਅੰਦਰ 17 18 'ਚ ਕੈਪਟਨ ਸਾਫ ਸਾਰਾ 18 'ਚ ਮੁੱਖ ਮੰਤਰੀ ਨੇ 2352 ਕਰੋੜ ਰੁਪਏ 18 19 'ਚ 2412 ਰੁਪਏ ਔਰ 19 'ਚ 2200 ਬੀਕੀਚ बी की 4382 करोड़ और 2022 क्योंकि इलेक्शन ਦਾ ਸਾਲ ਸੀ 8010 ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ ਉਦੋਂ ਜਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤ ਲਈ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਪਹਿਲੇ ਸਾਲ ਹੀ 66600 76 ਕਰੋੜ ਰੁਪਏ ਪਹਿਲੇ ਸਾਲ 6670 ਕਰੋੜ ਰੁਪਏ ਦੂਜੇ ਸਾਲ 4743 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤੀਜੇ ਸਾਲ 8300 ਕਰੋੜ ਰੁਪਏ ਤਾਂ ਹੁਣ ਤੱਕ ਲਗਭਗ 19810 ਕਰੋੜ ਰੁਪਏ ਅਸੀਂ ਖਰਚ ਕਰ ਸਕੇ ਹਾਂ ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ 11000 ਕਰੋੜ ਖਰਚ ਕਰਨ ਦਾ ਹੈ ਸੋ ਇਹਨਾਂ ਦੇ ਜੇ ਦੇਖਿਆ ਜਾਵੇ ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਦੇਗੇ ਇਹਨਾਂ ਦੇ 5-5 ਸਾਲ ਸਾਡੇ 3-3 ਸਾਲ ਜਿਹੜੇ ਨੇਗੇ ਉਹ ਹਰੇਕ ਕੰਮ ਤੇਤੇ ਇਹਨਾਂ ਦੇ ਧਾਰੂ ਪੈ ਰਹੇ ਨੇਗੇ ਇਸ ਤੋਂ ਬਿਨਾ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਦੇਗੇ ਉਹ ਰੈਵਨਿਊ ਚ ਵਧਾਈ ਨੇ ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਡੇ 3 ਸਾਲ ਜਿਹੜੇ ਨੇ ਕਿ ਅਕਾਲੀ ਦਲ ਭਾਜਪਾ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵਧ ਰਹੇ ਨੇ ਕਿ ਤਿੰਨ-ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾਗਾ ਸੋ ਮੇਰਾ ਕਹਿਣ ਦਾ ਭਾਵ ਆ ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵਧ ਰਿਹਾਗਾ 3 ਸਾਲਾਂ ਤੱਕ ਇਹਨਾਂ ਵੱਧ ਪੈਸੇ ਖਰਚ ਕੀਤੇ ਨੇ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਨਾ ਕਾਲੀਦਲ ਬੀਜੇਪੀ ਦੇ ਸਮੇਂ ਕੋਈ ਪਰਤੀ ਹੁੰਦੀ ਸੀ ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਪਰਤੀ ਹੋਈ ਬਲਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ 85000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ ਗਿਆ ਔਰ 300 ਯੂਨਿਟ 300 ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ 90% ਕਰਾ ਦਾ ਬਿਜਟ ਦਾ ਬਿਲ ਜ਼ੀਰੋ ਆ ਰਿਹਾ ਨਾਲ ਦੀ ਸਕੂਲ ਆ ਫੈਮਿਨਮ ਐਮਨੈਂਸ ਦੀ ਸਥਾਪਨਾ ਲਗਾਤਾਰ ਚੱਲੀ ਆ ਮਹੱਲਾ ਕਲੀਨਿਕ ਨਵੇਂ ਹਸਪਤਲ ਦੀ ਕ੍ਰੀਏਸ਼ਨ ਨਵੇਂ ਹਸਪਤਲ ਨੂੰ ਖੜੇ ਕਰਨਾ ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜ਼ਿਆਦਾ ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ ਐਜੂਕੇਸ਼ਨ ਦਾ ਬਜਟ ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ ਤੁਸੀਂ ਕੁਐਸਚਨ ਕਰ ਸਕਦੇ ਜੀ ਸਰ ਮੇਰੇ ਸੁਚਾਰ ਇੱਕ ਇੱਕ ਕਰਕੇ ਲਾਵੇ ਜਿਹੜਾ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕਰੋਸ ਕਰਨ ਜਾ ਰਿਹਾ ਹੈ जी आपने 3 साल चल रहा 3 साल का 50% भी कंट्रोल कैसे होगा बिल्कुल ਤੁਸੀਂ ਬੜਾ ਅੱਛਾ ਸਵਾਲ ਪੁੱਛਿਆ ਇਸੇ ਸਾਥੇ ਸਵਾਲ ਹੈ ਕਿ ਸਰਪਟੂ ਪਾਰਲਮੈਂਟ મે મિનિસ્ટર ઓફ સ્ટેટ ફોર ફાઇનાન્સ ਨੇ રિપોર્ટ સબમિટ કી જિસમે કહા ગયા કે પંજાબ ઇસ ધ સેકન્ડ મોસ્ટ ડેન્સિટી આપ ઇસકો અચીવમેન્ટ આપ મતલબ અચીવમેન્ટ માંગ રહે હે આપ ઉસકે ਡેટ સે બતાઈએ بالکل મેં વહી આપકો બતાને જા રહા થા કે જબ पंजाब में पुरानी सरकार थी या अकाली दल बीजेपी की सरकार थी तो उन्होंने जो डेट लिया जो उन्होंने कर्जा लिया उसका रेट ऑफ इंटरेस्ट क्या है बड़ा चुकाने वाला रेट ऑफ इंटरेस्ट है ग्यारह परसेंट बारह परसेंट अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे वो ग्यारह परसेंट बारह परसेंट पे लेते थे और हमारा कभी भी सात परसेंट से आगे नहीं बढ़ पाया ये बारी बड़ी प्राप्ति और जो जीएसडीपी का जीएसडीपी का हम डेट की रेशो है वो हमने चौतालीस पॉइंट सत्तर से कम करके चौतालीस परसेंट पचास किया है ये इतना बड़ा डेट है कि इसको धीरे धीरे हम कम कर रहे हैं क्योंकि तो इसके साथ साथ हम अपना कैपिटल क्रिएशन जो है उसको भी आगे बढ़ा रहे हैं पार्लियामेंट में बोला गया है फोर्टी परसेंट आप 44 परसेंट बोल रहे हैं जो पार्लियामेंट में रिपोर्ट दी गई क्या वो गलत है डिस्क्रिपेंसी दिस्क्रिपे, नहीं ये देखिए मेरे को नहीं पता कि किसने क्या बोला है पर लेकिन जो मेरे पास आंकड़े मैं जो स्टेटस ऑफ पंजाब के ऑफिसर्स के आंकड़े उसके साथ बिल्कुल सच बता रहा हूँ जी है ਵੇਰੀ ਗੁੱਡ ਬਟ ਉਹ ਤੇ ਜ ਕੀ ਹੁੰਦਾ ਸੀਗਾ ਕਿ ਜਿਹੜੀ ਇੱਕ ਲਿਮਿਟ ਕੀਤੀ ਗਈ ਸੀ ਕਿ ਕੁਝ ਇਲਾਜ ਹੀ ਪੋਸੀਬਲ ਨਹੀਂ ਜਿਹੜੀ ਮੈਡੀਕਲ ਇੰਸ਼ੋਰੈਂਸ ਜਿਹੜੀ ਹੁਣ ਨਵੀਂ ਸਰਕਾਰ ਲਿਆਈ ਉਸ ਦੇ ਵਿੱਚ ਕਿੰਨੇ ਇਲਾਜ ਪੋਸੀਬਲ ਹੋ ਬਣ ਗਏ ਔਰ ਕਿਸ ਤਰੀਕੇ ਨਾਲ ਦੇਖੋ ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੁਸ਼ਮਨ ਭਾਰਤ ਯੋਧਨਾ ਉਹਦੇ ਅੰਦਰ 16 ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ ਉਹ ਪਹਿਲਾਂ ਸੈਂਟਰ ਦੀ ਯੋਜਨਾ ਸਕੀਮ ਚ ਹੁੰਦਾ ਸੀ ਔਰ 29 ਲੱਖ ਪਰਿਵਾਰਾਂ ਦਾ ਹਲਾਤ ਜਿਹੜਾ ਉਹ ਪੰਜਾਬ ਦੀ ਮੁੱਖ ਮੰਤਰੀ ਸਰਬਤ ਬੀਮਾ ਯੋਜਨਾ ਚ ਹੁੰਦਾ ਸੀਗਾ ਅਸੀਂ ਉਹ ਮੁੱਖ ਮੰਤਰੀ ਸਰਬਤ ਜੀ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਹੈ ਉਹ ਚ 65 ਲੱਖ ਪਰਿਵਾਰ ਯਾਨੀ ਕਿ ਪੰਜਾਬ ਟੋਟਲ ਪਰਿਵਾਰ ਜਿਹੜਾ ਉਹਦੇ ਸ਼ਾਮਲ ਕੀਤਾ ਗਿਆ ਔਰ ਜਿਹੜੀ 5 ਲੱਖ ਰੁਪਏ ਦੀ ਲਿਮਿਟ ਸੀਗੀ ਉਹ ਵਧਾ ਕੇ ਅਸੀਂ 10 ਲੱਖ ਰੁਪਏ ਕੀਤੀ ਗਈ ਆ ਹੁਣ 10 ਲੱਖ ਰੁਪਏ ਤੱਕ ਦਾ ਐਲਾਨ ਜਿਹੜਾ ਉਥੇ ਮੁਕਤ ਹੋ ਜੂਗਾ ਨਹੀਂ ਕੀ ਹੁੰਦਾ ਸੀ ਜਦੋਂ 5 ਰੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ ਜਿਹਦਾ 6 ਲੱਗ ਜਾਂਦਾ 7 ਲੱਗ ਜਾਂਦਾ ਸੀਗਾ ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ ਹੁਣ ਉਹਨੂੰ ਦੇਣੇ ਨਹੀਂ ਪੈਣਗੇ ਆਯੂਸ਼ ਮਾਨਵਲੀ ਇਸ 3 ਦੇ ਵਿੱਚ ਮਲੇ ਜਿਹੜੀ ਪਿੱਛੀਆਂ ਪਿਛਲੇ ਜਿਹੜਾ ਰਿਕਾਰਡ ਰਿਹਾ ਸਾਰੇ ਚੇਰੇ ਕਿ ਗਵਰਨਮੈਂਟ ਪੇਮੈਂਟ ਦਿੱਤੀ ਨਹੀਂ ਇਹ ਤਾਂ ਉਸ ਹਸਪੀਟਲ ਦਾ ਇਲਾਜ ਨਹੀਂ ਨਹੀਂ ਤੇ ਕਿੰਨੇ ਹੀ ਹਸਪੀਟਲ ਨੇ ਤਾਂ ਮਨ ਹੀ ਕਰਦਾ ਪੀ ਆਈ ਦੇਖੋ ਕਿਸੇ ਵੀ ਕਿਸੇ ਵੀ ਹਸਪੀਟਲ ਦਾ ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ 1 ਰੁਪਿਆ ਵੀ ਬੁਕਾਇਆ ਨਹੀਂ ਹੈਗਾ ਮੈਂ ਜੀ ਆਪਣੇ ਟਰੈਸੀ ਜਿਹੜੀ ਆ ਉਹਦੇ ਹੈਡ ਸਾਰੇ ਚੈੱਕ ਕੀਤੇ ਨੇ ਸਾਡੇ ਆਫੀਸਰ ਸਾਹਿਬਾਨ ਨੇ ਚੈੱਕ ਕੀਤੇ ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਕਿ ਪਿਛਲੇ ਸਾਲ ਨੂੰ ਸਾਹਮਣੇ ਆਈ ਸੀਗੀ ਉਹਦੀ ਗੱਲ ਸ਼ਾਇਦ ਤੁਹਾਡੇ ਮਾਨ ਦਵਾਰੇ ਚੇਤੇ ਆ ਗਈ ਸਾਲ ਬਾਅਦ ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ 1100 1100 ਰੁਪਏ ਦਾ ਜ਼ਿਕਰ ਕੀਤਾ ਨਾ ਬਿਲਕੁਲ ਜਿਹੜਾ ਤੁਸੀਂ ਬਹਿਲਾਮਾ ਦੀ ਗਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮਾ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੰਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਇਹ ਪੂਰੀਆਂ ਹੋ ਗਿਆ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿੰਨਾਂ ਵਿੱਚੋਂ ਲਗਭਗ ਦੋ ਗਾਰੰਟੀਆਂ 100% ਪੂਰੀਆਂ ਹੋ ਜਾਂ ਨੇ ਦੋ ਦਿੱਤੇ ਕੰਮ ਜਿਹੜਾ ਉਹ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ ਇੱਕ ਮਿੰਟ ਮੈਂ ਪਲੀਜ਼ ਲੈਟ ਬੀ ਕੰਪਲੀਟ ਦੇਖਿਓ ਉਹਦੇ ਚਿਆ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਸਾਡਾ ਵਾਦਾ ਸੀ ਉਹ ਜਿਹੜੀ ਅਸੀਂ ਵਿਦਨ 3 ਮੰਥ ਪੰਜਾਬ ਚ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਅਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਸਿੱਖਿਆ ਤੇ ਬਜਟ ਦੇ ਵਿੱਚ ਔਖਾ ਵਾਅਦਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ ਫਿਨਲੈਂਡ ਸਾਡੇ ਪਹਿਲੇ ਅਨਾਉਂਸ ਕੀਤੇ ਹੋਈਆਂ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜਿਆਗੇ ਭੇਜੇ ਨੇ ਕਿ ਉਹ ਸਿੱਖਿਆ ਲੈ ਕੇ ਆ ਰਹੇ ਨੇ ਸੋ ਆਈ ਥਿੰਕ ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਚ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਐਸਸੀ ਮਹੱਲਾ ਕਲੀਨਿਕ ਖੋਲਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਲੇ ਨਗੇ ਔਰ ਟੀ ਡਾਕਟਰ ਦੀਪਰਤੀ ਕੀਤੀ ਔਰ ਲਮੀ ਜੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਲਾ ਕੇ ਆਏ ਨੇ ਸੋ ਇਹ ਪੂਰੀਆਂ ਜਨ ਸਿਰ ਮਹਿਲਾਮਾਂ ਵਾਲੀ ਗਰੰਟੀ ਵੇਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਪਕਾਰਦਾਗਾ ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹਿਆਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਮੈਂ ਉਹੀ ਕਿਹਾ ਕਿ ਬੈ ਜੇ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦੇ ਤੁਹਾਡਾ ਕੁਐਸਚਨ ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਅਤੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋਗੀ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ